ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਇੱਕ ਤਰੀਕ ਹੈ, ਨਵਾਂ ਸਾਲ ਹੈ, ਸਨ ਦੋ ਹਜ਼ਾਰ ਚੌਵੀ ਜੇ। ਜਿਹੜੇ ਵੀ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਇਸ ਪਰਿਵਾਰ ਦਾ ਹਿੱਸਾ ਬਣ ਚੁੱਕੇ ਨੇ ਅਤੇ ਜਿਹੜੇ ਲੋਕ ਸਾਡੇ ਨਾਲ ਨਹੀਂ ਵੀ ਜੁੜੇ, ਦਾਤਾ ਮਿਹਰ ਕਰੇ ਕਿ ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੀ ਆਵੇ, ਸਾਰੀ ਸੰਗਤਾਂ ਦੀਆਂ ਨੇਕ ਤੇ ਜਾਇਜ਼ ਮੰਗਾਂ ਪੂਰੀਆਂ ਹੋਣ ਅਤੇ ਸਾਰਿਆਂ ਦੇ ਘਰਾਂ ਵਿੱਚ ਬਰਕਤ ਆਵੇ। ਸੰਗਤ ਜੀ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਮਿਲਿਆ, ਉਹ ਦਾਤਾ ਨਜ਼ਰ ਕਰਮ ਕਰੇ ਕਿ ਉਹਨਾਂ ਨੂੰ ਇਸ ਨਵੇਂ ਸਾਲ ਦੇ ਵਿੱਚ ਕੰਮ ਮਿਲ ਜਾਵੇ। ਜਿਨ੍ਹਾਂ ਨੂੰ ਰੋਜੀ ਤੋਂ ਤੰਗੀ ਆ, ਮੇਰੀ ਅੱਲਾਹ ਤਾਲਾ ਦੇ ਅੱਗੇ ਇਹੀ ਦੁਆ ਹੈ ਕਿ ਉਹਨਾਂ ਨੂੰ ਰੋਜੀ ਰੋਟੀ ਮੁਹੱਈਆ ਕਰਾਣ, ਅੱਲਾਹ ਤਾਲਾ ਉਹਨਾਂ ਤੇ ਕਰਮ ਕਰਨ। ਸੰਗਤ ਜੀ, ਜਿਨ੍ਹਾਂ ਨੂੰ ਘਰ ਵਿੱਚ ਕੋਈ ਦੁੱਖ ਤਕਲੀਫ ਹੈ ਜਾਂ ਘਰ ਵਿੱਚ ਕੋਈ ਲੜਾਈ ਝਗੜਾ ਚੱਲਦਾ ਹੈ, ਦਾਤਾ ਉਹਨਾਂ ਤੇ ਰਹਿਮੋ ਕਰਮ ਕਰੇ ਕਿ ਉਹਨਾਂ ਦੇ ਦੁੱਖ ਦਰਦ ਦੂਰ ਹੋ ਜਾਣ। ਸੰਗਤ ਜੀ, ਮੇਰੇ ਦਾਤਾ ਸਰਕਾਰ ਸਭ ਤੇ ਇਹੋ ਜਿਹਾ ਕਰਮ ਕਰੇ ਕਿ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਪੂਰਾ ਕਰਨ, ਸਾਰਿਆਂ ਦੇ ਘਰਾਂ ਵਿੱਚ ਚਾਨਣ ਹੋਵੇ, ਸਾਰੇ ਪਰਿਵਾਰ ਖੁਸ਼ ਰਹਿਣ। ਸੰਗਤ ਜੀ, ਜੇ ਕਿਸੇ ਨੂੰ ਕੋਈ ਦੁੱਖ ਵੀ ਹੈ ਤੇ ਮੇਰੇ ਦਾਤਾ ਸਰਕਾਰ ਉਸ ਦਾ ਦੁੱਖ ਜਲਦੀ ਦੂਰ ਕਰਨ। ਸੰਗਤ ਜੀ, ਜਿਵੇਂ ਕਿ ਅੱਜ ਨਵਾਂ ਸਾਲ ਹੈ ਤੇ ਅੱਜ ਅਸੀਂ ਕੀ ਕਰਨਾ ਹੈ? ਸੰਗਤ ਜੀ, ਜਿਹੜੇ ਵੀ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਦਿਨ ਦੇ ਵਿੱਚ ਕਿਸੇ ਵੀ ਸਮੇਂ ਪਾਕ ਸਾਫ਼ ਹੋ ਕੇ ਬਾਵਜ਼ੂ ਕਰਕੇ, ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਅੰਤ ਧਿਆਨ ਹੋ ਕੇ, ਅੱਖਾਂ ਬੰਦ ਕਰਕੇ, ਵਲੀਆਂ ਦੇ ਵਲੀ, ਪੀਰਾਂ ਦੇ ਪੀਰ, ਪੀਰ ਮੇਰੇ ਦਸਤਗੀਰ ਜਨਾਬ ਗੌਸੇ ਆਜ਼ਮ ਜੀ ਦੇ ਚਰਨਾਂ ਵਿੱਚ ਬੈਠ ਕੇ, ਜਾਂ ਸੰਗਤ ਜੀ ਤੁਸੀਂ ਜਿਹੜੇ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਹੋ ਜਾਂ ਜਿਨ੍ਹਾਂ ਉੱਤੇ ਤੁਹਾਡਾ ਵਿਸ਼ਵਾਸ ਹੈ, ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਹਾਜ਼ਰੀ ਜ਼ਰੂਰ ਭਰਨੀ ਹੈ। ਸੰਗਤ ਜੀ, ਇੱਕ ਦੁਆ ਕਰਨੀ ਹੈ ਕਿ ਸਰਕਾਰ ਜੀ, ਜੋ ਇਸ ਸੰਸਾਰ ਦੇ ਵਿੱਚ ਬੁਰੇ ਕਰਮ ਹੋ ਰਹੇ ਨੇ, ਆਪਣੀ ਰਹਿਮਤ ਦਾ ਨੂਰ ਇੰਨਾ ਜ਼ਿਆਦਾ ਕਰ ਦਿਓ ਕਿ ਜਿਹੜੇ ਬੁਰੇ ਕੰਮ ਕਰਦੇ ਨੇ ਤੇ ਉਹਨਾਂ ਦਾ ਮਨ ਚੰਗੇ ਪਾਸੇ ਨੂੰ ਮੁੜ ਜਾਵੇ, ਇਬਾਦਤ ਵੱਲ ਲੱਗ ਜਾਵੇ, ਹੱਕ ਸੱਚ ਦੀ ਕਮਾਈ ਵੱਲ ਲੱਗ ਜਾਵੇ। ਸੰਗਤ ਜੀ, ਉਹ ਬੁਰਿਆਂ ਕੰਮਾਂ ਤੋਂ ਹਟ ਕੇ ਇੱਕ ਨੇਕ ਤੇ ਚੰਗੇ ਰਾਹ ਤੇ ਤੁਰ ਪੈਣ। ਸੰਗਤ ਜੀ, ਜਿਹੜੇ ਕੰਮ ਤੁਹਾਡੇ ਬੀਤੇ ਸਾਲ ਦੇ ਵਿੱਚ ਨਹੀਂ ਬਣੇ, ਉਹ ਅੱਲਾਹ ਤਾਲਾ ਕਰੇ ਕਿ ਅੱਜ ਜਿਹੜਾ ਨਵਾਂ ਸਾਲ ਚੜ੍ਹਿਆ ਹੈ, ਇਸ ਸਾਲ ਦੇ ਵਿੱਚ ਤੁਹਾਡੇ ਸਾਰੇ ਕੰਮ ਬਣਨ।
ਸੰਗਤ ਜੀ, ਸਾਡੀ ਇਹੀ ਦੁਆ ਹੈ ਕਿ ਸਾਰਿਆਂ ਦੀ ਨੇਕ ਤੇ ਜਾਇਜ਼ ਦੁਆਵਾਂ ਅੱਲਾਹ ਤਾਲਾ ਕਬੂਲ ਕਰਨ। ਸੰਗਤ ਜੀ, ਇਸ ਤਰ੍ਹਾਂ ਦੋ ਮਿੰਟ ਦੁਆ ਤੁਸੀਂ ਆਪਣੇ ਲਈ, ਆਪਣੇ ਪਰਿਵਾਰ ਲਈ ਤੇ ਸਾਰਿਆਂ ਲਈ ਕਰਨੀ ਹੈ। ਸੰਗਤ ਜੀ, ਕਿਉਂਕਿ ਇਸ ਤਰ੍ਹਾਂ ਹੋ ਸਕਦਾ ਕਿ ਸਾਡੇ ਦੁਆ ਕਰਨ ਦੇ ਨਾਲ ਕਿਸੇ ਦਾ ਜੀਵਨ ਬਦਲ ਜਾਵੇ। ਸੰਗਤ ਜੀ, ਜਦੋਂ ਇਕੱਲਾ ਇਨਸਾਨ ਦੁਆ ਕਰਦਾ ਹੈ, ਪੂਰੀ ਤਾਂ ਉਹ ਵੀ ਹੋ ਜਾਂਦੀ ਹੈ, ਪਰ ਜਦੋਂ ਅਸੀਂ ਸਾਰੇ ਰਲ ਮਿਲ ਕੇ ਦੁਆ ਕਰਾਂਗੇ, ਉਹ ਜਰਾ ਜਲਦੀ ਕਬੂਲ ਹੋ ਜਾਂਦੀ ਜੇ, ਜਲਦੀ ਹੀ ਰੱਬ ਦੇ ਘਰ ਵਿੱਚ ਮਨਜ਼ੂਰ ਹੋ ਜਾਂਦੀ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜਿਹੜੇ ਸਾਡੇ ਪਰਿਵਾਰ ਦਾ ਹਿੱਸਾ ਬਣ ਚੁੱਕੇ ਨੇ, ਉਹਨਾਂ ਨੂੰ ਨਵੇਂ ਸਾਲ ਦੀਆਂ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੰਗਤ ਜੀ, ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ ਤੇ ਅੱਲਾਹ ਤਾਲਾ ਤੁਹਾਡੇ ਉੱਤੇ ਰਹਿਮੋ ਕਰਮ ਕਰੇ, ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੇ ਘਰਾਂ ਵਿੱਚ ਖੁਸ਼ੀਆਂ ਅਤੇ ਤੰਦਰੁਸਤੀ ਬਖਸ਼ੇ। ਤਾਂ ਸੰਗਤ ਜੀ, ਸਾਰਿਆਂ ਨੂੰ ਫਕੀਰਾਂ ਦੇ ਡੇਰੇ ਵੱਲੋਂ ਹੈਪੀ ਨਿਊ ਇਅਰ।